ਸਿਕੰਦਰ ਰਾਜਾ ਤੁਹਾਨੂੰ ਪਤਾ ਹੀ ਹੈ, ਬਹੁਤ ਅਮੀਰ ਰਾਜਾ ਸੀ। ਉਹਦੇ ਲਵੇ ਬਹੁਤ ਧਨ ਦੌਲਤ ਸੀ। ਉਹ ਜਿਹੜੇ ਵੀ ਰਾਜ 'ਤੇ ਹਮਲਾ ਕਰਦਾ ਸੀ, ਉਸ ਦਾ ਸਾਰਾ ਕੁਝ ਲੁੱਟ ਲਿਆਉਂਦਾ ਸੀ। ਜੋ ਵੀ ਉਹਦੇ ਦਰ 'ਤੇ ਆਉਂਦਾ, ਉਹਨੂੰ ਖਾਲੀ ਵੀ ਨਹੀਂ ਮੋੜਦਾ ਸੀ। ਅਤੇ ਧਨ ਦੌਲਤ ਉਹਦੇ ਲਈ ਇੰਨਾ ਸੀ ਕਿ ਹੱਦੋਂ ਵੱਧ ਸੀ। ਇੱਕ ਦਿਨ ਸਿਕੰਦਰ ਰਾਜਾ ਕਿਸੇ ਰਾਜ 'ਤੇ ਹਮਲਾ ਕਰਨ ਵਾਸਤੇ ਜਾ ਰਿਹਾ ਸੀ, ਤਾਂ ਰਾਹ ਦੇ ਵਿੱਚ ਇੱਕ ਉਹਨੂੰ ਸੰਤਾਂ ਦੀ ਮੰਡਲੀ ਮਿਲੀ, ਯਾਨੀ ਕਿ ਵੀਹ ਪੱਚੀ ਸਾਧੂ ਖੜ੍ਹੇ ਸੀਗੇ। ਤਾਂ ਉਹ ਸਾਧੂਆਂ ਨੂੰ ਪਤਾ ਲੱਗਿਆ ਵੀ ਸਿਕੰਦਰ ਰਾਜਾ ਆ ਰਿਹਾ, ਤਾਂ ਸਾਧੂ ਉੱਥੇ ਖੜ੍ਹ ਗਏ। ਜਦੋਂ ਸਿਕੰਦਰ ਰਾਜਾ ਆਇਆ ਸਾਧੂਆਂ ਦੇ ਲਵੇ, ਤਾਂ ਸਾਧੂ ਤਾੜੀਆਂ ਮਾਰਨ ਲੱਗ ਗਏ। ਸਿਕੰਦਰ ਰਾਜਾ ਬਹੁਤ ਖੁਸ਼ ਹੋਇਆ ਵੀ ਮੈਨੂੰ ਸਾਧੂ ਵੀ ਦੇਖ ਕੇ ਤਾੜੀਆਂ ਮਾਰਨ ਲੱਗ ਗਏ। ਤਾਂ ਸਿਕੰਦਰ ਰਾਜੇ ਨੇ ਸਾਧੂਆਂ ਨੂੰ ਪੁੱਛਿਆ ਕਿ ਬਾਬਾ ਜੀ, ਤੁਸੀਂ ਕਿਉਂ ਤਾੜੀਆਂ ਮਾਰਦੇ ਹੋ? ਤਾਂ ਸਾਧੂ ਕਹਿੰਦੇ, ਭਾਈ ਤੇਰੇ ਲਵੇ ਤਾਂ ਬਹੁਤ ਧਨ ਦੌਲਤ ਹੈ, ਬਹੁਤ ਤੂੰ ਅਮੀਰ ਹੈ, ਇਸ ਕਰਕੇ ਅਸੀਂ ਤੈਨੂੰ ਦੇਖ ਕੇ ਤਾੜੀਆਂ ਮਾਰਦੇ ਹਾਂ। ਤਾਂ ਸਿਕੰਦਰ ਰਾਜਾ ਹੋਰ ਵੀ ਖੁਸ਼ ਹੋਇਆ। ਤਾਂ ਉਹ ਸਾਧੂ ਬੋਲੇ, ਭਾਈ ਜੇ ਅਸੀਂ ਤੈਥੋਂ ਕੁਛ ਮੰਗੀਏ ਤਾਂ ਤੂੰ ਸਾਨੂੰ ਦੇ ਦੇਂਗਾ? ਸਿਕੰਦਰ ਰਾਜਾ ਕਹਿੰਦਾ, ਹਾਂ, ਕਿਉਂ ਨਹੀਂ ਦੇਊਂਗਾ ਬਾਬਾ ਜੀ, ਮੰਗੋ, ਮੇਰੇ ਦਰ 'ਤੇ ਤਾਂ ਕੋਈ ਖਾਲੀ ਮੁੜਿਆ ਨਹੀਂ। ਮਹਾਂਪੁਰਸ਼ ਕਹਿੰਦੇ, ਬਚਨਾਂ ਤੋਂ ਨਾ ਮੁੱਕਰੀਂ। ਤਾਂ ਸਿਕੰਦਰ ਰਾਜਾ ਕਹਿੰਦਾ, ਨਹੀਂ, ਇਹ ਕਿਵੇਂ ਹੋ ਸਕਦਾ, ਤੁਸੀਂ ਮੰਗੋ ਤਾਂ ਮੈਂ ਤੁਹਾਨੂੰ ਨਾ ਦੇਵਾਂ। ਤਾਂ ਸਾਧੂ ਕਹਿੰਦੇ, ਅਸੀਂ ਭਾਈ ਤੈਥੋਂ ਕੋਈ ਬਾਹਲੀ ਵੱਡੀ ਚੀਜ਼ ਤਾਂ ਮੰਗਦੇ ਨਹੀਂ, ਇੱਕ ਛੋਟੀ ਜਿਹੀ ਚੀਜ਼ ਮੰਗਦੇ ਹਾਂ। ਤਾਂ ਸਿਕੰਦਰ ਰਾਜਾ ਕਹਿੰਦਾ, ਮੰਗੋ ਬਾਬਾ ਜੀ, ਜੋ ਕੁਛ ਮੰਗਣਾ ਮੰਗੋ। ਤਾਂ ਸਾਧੂ ਕਹਿੰਦੇ, ਭਾਈ ਸਾਨੂੰ ਇੱਕ ਤੂੰ ਸੂਈ ਦੇ ਦੇ। ਸੂਈ ਵੀ ਤੈਥੋਂ ਅਸੀਂ ਹੁਣ ਨਹੀਂ ਮੰਗਦੇ, ਅਸੀਂ ਤਾਂ ਦੁਨੀਆ ਤੋਂ ਪਹਿਲਾਂ ਚਲੇ ਜਾਣਾ, ਤੂੰ ਉਹ ਸੂਈ ਸਵਰਗਾਂ 'ਚ ਲੈ ਕੇ ਆ ਜੀਂ। ਤਾਂ ਸਿਕੰਦਰ ਰਾਜਾ ਹੱਸ ਕੇ ਕਹਿੰਦਾ, ਮਰੇ ਤੋਂ ਬਾਅਦ ਵੀ ਕੋਈ ਕੁਛ ਜਾਂਦਾ ਹੁੰਦਾ ਨਾਲ ਜੀ, ਇਹ ਕਿਵੇਂ ਹੋ ਸਕਦਾ? ਜੇ ਮੈਂ ਮਰ ਗਿਆ ਸੂਈ ਮੇਰੇ ਨਾਲ ਜਾਊਗੀ? ਤਾਂ ਸਾਧੂ ਕਹਿੰਦੇ, ਭਾਈ ਤੇਰੇ ਲਈ ਵੀ ਤਾਂ ਧਨ ਦੌਲਤ ਇੰਨਾ ਹੈ, ਜਦੋਂ ਉਹ ਨਾਲ ਜਾਊ ਤੇਰੇ ਤਾਂ ਸੂਈ ਕਿਉਂ ਨਹੀਂ ਜਾਊ? ਇਸ ਕਰਕੇ ਤੂੰ ਸਾਨੂੰ ਬਚਨ ਦੇ ਵੀ ਇਹ ਸੂਈ ਤੂੰ ਸਾਨੂੰ ਸਵਰਗਾਂ ਦੇ ਵਿੱਚ ਜਾ ਕੇ ਦੇ ਦੀਂ। ਤਾਂ ਸਿਕੰਦਰ ਰਾਜਾ ਸੋਚਣ ਲੱਗ ਗਿਆ ਤੇ ਸਾਧੂ ਗਾਹਾਂ ਲੰਘ ਗਏ। ਤਾਂ ਸਿਕੰਦਰ ਰਾਜਾ ਜਿਹੜੇ ਰਾਜ 'ਤੇ ਚੜ੍ਹਾਈ ਕਰਨ ਜਾਂਦਾ ਸੀ, ਉਹ ਉੱਥੋਂ ਹੀ ਮੁੜ ਪਿਆ ਵਾਪਸ ਤੇ ਆਪਦੇ ਰਾਜ ਮਹਿਲ ਵਿੱਚ ਆ ਗਿਆ। ਦੋ ਦਿਨ ਸੋਚਦਾ ਰਿਹਾ ਵੀ ਸਾਧੂਆਂ ਨੇ ਕੀ ਕਿਹਾ ਵੀ ਤੇਰੇ ਨਾਲ ਕੀ ਜਾਊ। ਤਾਂ ਉਹ ਸੋਚਣ ਲੱਗਿਆ ਵੀ ਮੇਰੇ ਲਈ ਤਾਂ ਬਹੁਤ ਧਨ ਦੌਲਤ ਹੈ, ਵੀ ਇਹਦਾ ਮਤਲਬ ਮੈਂ ਤਾਂ ਬਹੁਤ ਪਾਪ ਕਰ ਰਿਹਾ ਵੀ ਜਿਹੜੇ ਵੀ ਦੂਸਰੇ ਰਾਜ ਤੋਂ ਧਨ ਦੌਲਤ ਖੋਹ ਲਿਆਉਣਾ। ਤਾਂ ਸਿਕੰਦਰ ਰਾਜਾ ਕਹਿੰਦਾ, ਅੱਜ ਤੋਂ ਬਾਅਦ ਆਪਾਂ ਕਿਸੇ ਰਾਜ 'ਤੇ ਹਮਲਾ ਨਹੀਂ ਕਰਨਾ। ਤਾਂ ਸਿਕੰਦਰ ਰਾਜੇ ਨੇ ਫਿਰ ਕਿਸੇ ਰਾਜ 'ਤੇ ਹਮਲਾ ਨਹੀਂ ਕਰਿਆ ਤੇ ਉਹ ਸੋਚੀਂ ਪਿਆ ਰਿਹਾ ਵੀ ਮੇਰੇ ਨਾਲ ਤਾਂ ਕੁਛ ਵੀ ਨਹੀਂ ਜਾਣਾ। ਤਾਂ ਉਹ ਫਿਰ ਪੁੰਨਦਾਨ ਕਰਨ ਲੱਗ ਗਿਆ। ਜਦੋਂ ਸਿਕੰਦਰ ਰਾਜੇ ਦਾ ਆਖਰੀ ਸਮਾਂ ਆਇਆ ਤਾਂ ਉਹ ਆਪਦੇ ਵਜ਼ੀਰਾਂ ਨੂੰ ਕਹਿੰਦਾ, ਤੁਸੀਂ ਐਂ ਕਰਿਓ, ਜਦੋਂ ਮੈਂ ਮਰ ਗਿਆ ਮੇਰੇ ਹੱਥ ਜਮਾਂ ਖੋਲ੍ਹ ਦਿਓ, ਵੀ ਬਾਹਰ ਕਰ ਦਿਓ ਅਰਥੀ ਤੋਂ, ਵੀ ਅੱਜ ਸਿਕੰਦਰ ਰਾਜਾ ਇੰਨਾ ਅਮੀਰ ਹੋ ਕੇ ਵੀ ਖਾਲੀ ਹੱਥ ਜਾ ਰਿਹਾ। ਉਹੀ ਗੱਲ ਕਰੀ, ਜੋ ਸਿਕੰਦਰ ਰਾਜੇ ਦੀ ਮੌਤ ਹੋ ਗਈ ਤਾਂ ਸਿਕੰਦਰ ਰਾਜੇ ਦੇ ਹੱਥ ਬਾਹਰ ਕੱਢੇ ਗਏ, ਤਾਂ ਸਾਰੀ ਜਨਤਾ ਨੇ ਸੋਚਿਆ ਵੀ ਸਿਕੰਦਰ ਅੱਜ ਖਾਲੀ ਹੱਥ ਜਾ ਰਿਹਾ ਹੈ। ਇੰਨਾ ਕੁਛ ਹੁੰਦੇ ਹੋਏ ਵੀ ਅੱਜ ਸਿਕੰਦਰ ਰਾਜਾ ਖਾਲੀ ਹੱਥ ਇਸ ਸੰਸਾਰ ਨੂੰ ਛੱਡ ਕੇ ਜਾ ਰਿਹਾ ਹੈ। ਇਹ ਤੋਂ ਇਹੀ ਸਿੱਖਿਆ ਮਿਲਦੀ ਹੈ ਵੀ ਕਿਸੇ ਨਾਲ ਬੇਈਮਾਨੀ ਨਾ ਕਰੋ, ਆਪਾਂ ਹਮੇਸ਼ਾ ਖਾਲੀ ਹੱਥ ਹੀ ਜਾਣਾ, ਇੱਥੋਂ ਆਪਣੇ ਨਾਲ ਕੁਛ ਨਹੀਂ ਜਾਣਾ। ਇਸ ਤਰ੍ਹਾਂ ਵੱਡੇ ਵੱਡੇ ਰਾਜੇ ਵੀ ਖਾਲੀ ਹੱਥ ਆ ਕੇ ਬਾਗੇ, ਵੀ ਆਪਾਂ ਕਿਉਂ ਕਿਸੇ ਪਿੱਛੇ ਬੇਈਮਾਨੀ ਕਰੀਏ, ਠੱਗੀ ਮਾਰੀਏ। ਆਪਾਂ ਮਿਹਨਤ ਕਰਕੇ ਆਪਦੀ ਮਿਹਨਤ ਦਾ ਹੱਕ ਹੀ ਖਾ ਕੇ ਆਪਣੇ ਆਪ ਦਾ ਟਾਈਮ ਪਾਸ ਕਰੀਏ ਅਤੇ ਆਪਾਂ ਭਜਨ ਬੰਦਗੀ ਕਰੀਏ ਅਤੇ ਨਾਲ ਮਿਹਨਤ ਕਰੀਏ। ਇਹ ਸੀ ਵੀ ਸੰਸਾਰ 'ਤੇ ਜਿਹੜਾ ਵੀ ਆਇਆ ਉਹਨੇ ਖਾਲੀ ਹੱਥ ਹੀ ਜਾਣਾ, ਸਾਰਾ ਕੁਛ ਇੱਥੇ ਹੀ ਛੱਡ ਕੇ ਜਾਣਾ। ਇੰਨੀ ਕੁ ਕਹਾਣੀ ਸੀ ਦੋਸਤੋ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ।